ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਮਾਨਸਾ ਮੰਡੀ ਤੇ। ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਰਮਦਿੱਤੇ ਵਾਲੀਆਂ ਜਿਹੜੀਆਂ ਕੈਂਚੀਆਂ ਨੇ ਦੋਸਤੋ, ਕੈਂਚੀਆਂ ਦੇ ਨਾਲ ਸੱਜੇ ਹੱਥ ਹਸਪੀਟਲ ਦੇ ਨਾਲ ਹੀ ਇਹ ਮੰਡੀ ਲਾਈ ਜਾਂਦੀ ਹੈ, ਹਰ ਸ਼ੁੱਕਰਵਾਰ ਲੱਗਦੀ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਜਰਸੀ ਗਾਂ, ਸਿੰਗ ਜ਼ਰੂਰ ਨੇ, ਕੱਦ ਦੀ ਛੋਟੀ ਹੈ, ਥਣ ਹਵਾਨਾ ਬਹੁਤ ਵਧੀਆ ਤੇ ਬਾਕੀ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਬਿਲਕੁਲ ਜੈਨੂਅਨ ਰੇਟ ਕਰਾਵਾਂਗੇ। ਇੱਕ ਵਾਰੀ ਥਣ ਹਵਾਨਾ ਦੇਖ ਲਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ, ਡਰਦੀ ਆ ਥੋੜਾ ਕੈਮਰੇ ਤੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਕੀ ਆ ਆਪਣਾ?
ਦਰਸ਼ਨ ਸਿੰਘ ਵੀਰੇ, ਜਟਾਣਾ ਕਲਾਂ।
ਪਿੰਡ ਕਿਹੜਾ ਜੀ? ਵਪਾਰ ਦਾ ਕੰਮ ਹੈ?
ਹਾਂ ਵੀਰੇ,
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਸਾਡੇ ਤਾਂ ਤੀਜੀ ਪੀੜ੍ਹੀ ਹੋ ਰਹੀ ਹੈ ਵੀਰੇ।
ਅੱਛਾ, ਸਾਫ ਸੁਥਰਾ ਕੰਮ ਕਰਦੇ ਹੋ, ਵਧੀਆ।
ਹਾਂ ਬਾਈ,
ਬਾਈ ਇਹ ਵੱਛੀ ਕਿੰਨਵੇਂ ਸੂਏ ਆ?
ਇਹ ਦੂਜਾ ਵੀਰੇ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਦਸ ਦਿਨ,
ਇਸ ਟਾਈਮ ਦੁੱਧ ਕਿੰਨਾ ਤਿਆਰ ਹੈ?
ਚੌਦਾਂ ਕਿਲੋ।
ਚੌਦਾਂ ਕਿਲੋ।
ਹਾਂ ਬੱਚਾ ਜੀ।
ਬੱਚਾ ਕੀ ਹੈ ਨਾਲ ਇਹਦੇ ਬਾਈ? ਬੱਚਾ। ਰੇਟ ਕੀ ਕਰਦੇ ਹੋ ਇਹਦਾ?
ਰੇਟ ਤਾਂ ਬਾਈ ਤੀਹ ਹਜ਼ਾਰ ਰੁਪਈਆ,
ਛੱਡ ਕਿੰਨੇ ਦੀ ਦੇਗਾ?
ਛੱਡ ਦਾਂਗੇ ਤੇਈ ਹਜ਼ਾਰ।
ਤੇਈ ਹਜ਼ਾਰ ਦੀ।
ਹਾਂ ਜੀ।
ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਉਨਤਾਲੀ ਪੰਜਾਹ ਸੱਤ ਸੌ ਬਿਆਲੀ, ਚੁਰਾਨਵੇਂ ਛੇ ਸੌ ਉਨਤਾਲੀ ਪੰਜਾਹ ਸੱਤ ਸੌ ਬਿਆਲੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ। ਇੱਕ ਵਾਰੀ ਖੋਲ ਕੇ ਘੁਮਾ ਦੇ ਬਾਈ। ਛੋਟੇ ਕੱਦ 'ਚ ਹੈ ਦੋਸਤੋ, ਜਰਸੀ ਹੈ, ਕਾਲੇ ਰੰਗ 'ਚ, ਸਿੰਗ ਜ਼ਰੂਰ ਨੇ, ਨਿੱਕੇ ਨਿੱਕੇ ਸਿੰਗ ਨੇ, ਕੱਲਾ ਕੱਲਾ ਥਣ ਦੂਰੀ ਤੇ ਲੱਗਿਆ, ਹਵਾਨਾ ਬਹੁਤ ਹੈ, ਕੱਦ ਦੇ ਹਿਸਾਬ ਨਾਲ ਫੁੱਟਬਾਲ ਵਰਗਾ ਹਵਾਨਾ ਬਣਾਈ ਖੜੀ ਹੈ। ਬਸ ਘੁਮਾ ਲਾ ਬਾਈ। ਦੋਸਤੋ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ ਮੈਂ, ਜਿਹੜੇ ਵੀਰ ਨੂੰ ਬੈੜ ਪਸੰਦ ਆਉਂਦੀ ਹੈ ਬਾਈ ਨਾਲ ਫੋਨ ਤੇ ਗੱਲ ਕਰਕੇ ਖਰੀਦ ਸਕਦੇ ਹੋ। ਚੌਦਾਂ ਪੰਦਰਾਂ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਹੈ। ਬਾਕੀ ਵਪਾਰ ਦਾ ਕੰਮ ਹੈ ਬਾਈ ਜੀ ਦਾ, ਇਹਨਾਂ ਕੋਲੇ ਹੋਰ ਵੀ ਬਹੁਤ ਜਾਨਵਰ ਹੁੰਦੇ ਨੇ, ਉਹ ਤੁਸੀਂ ਗੱਲਬਾਤ ਕਰਕੇ ਬਾਈ ਜੀ ਨਾਲ ਫੋਨ ਤੇ ਇਹਨਾਂ ਤੋਂ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।